ਸਕਦੇ।
ਹੁਣ ਮੇਰੇ ਕਈ ਵੀਰਾਂ ਨੇ ਇੱਥੇ ਨਾ ਇੱਕ ਕਮੈਂਟ, ਮੈਨੂੰ ਹੁਣ ਤੱਕ ਉਹਨੂੰ ਫੇਸ ਕਰ ਦੇਣਾ ਬਹੁਤ ਟਾਈਮ ਹੋ ਗਿਆ ਕਿ ਤੂੰ ਯਾਰ ਕਿਸੇ ਗਰੀਬ ਨੂੰ ਕੋਠਾ ਪਾ ਦਿੰਦਾ ਯਾਰ ਕਿਸੇ ਗਰੀਬ ਦੀ ਹੈਲਪ ਕਰ ਦਿੰਦਾ, ਇਹ ਇੱਥੇ ਪੈਸੇ ਲਾਤੇ।
ਆਹੋ ਆ ਤੁਸੀਂ ਸੋਲਾਂ ਸਤਾਰਾਂ ਲੱਖ ਰੁਪਇਆ ਲਾਇਆ।
ਮੈਂ ਇੱਕ ਗੱਲ ਕਹੂੰਗਾ ਵੀਰੇ, ਇਹ ਕਦੀ ਤੁਸੀਂ ਆਪਦੀ ਘਰੇ ਆਉਣ ਵਾਲੇ ਐਮਐਲਏ ਜਦੋਂ ਵੋਟਾਂ ਲੈਣ ਆਉਂਦਾ, ਕਦੀ ਉਹਨੂੰ ਕੁਐਸਚਨ ਪੁੱਟ ਕੀਤਾ?
ਨਾ ਜੀ।
ਕਿਉਂਕਿ ਇਹ ਹੱਕ ਉਹਨਾਂ ਦਾ।
ਨਾ ਨਾ, ਉਹਦੇ ਤਾਂ ਮਗਰ ਠੰਡੇ ਲੈ ਕੇ ਤੁਰੇ ਫਿਰਦੇ ਆਪਾਂ।
ਚਲੋ ਉਹ ਵੀ ਛੱਡੋ, ਹਾਂ, ਉਹਦੇ ਮਗਰ ਮਗਰ ਕਦੀ ਉਹਨਾਂ ਨੂੰ ਇਹਨਾਂ ਨਹੀਂ ਪੁੱਛਿਆ ਹੋਊਗਾ।
ਹਾਂ ਹਾਂ, ਨਾ ਨਾ,
ਚਲੋ ਉਹ ਗੱਲ ਵੱਖਰੀ, ਪਰ ਮੈਂ ਇਹ ਕਹੂੰਗਾ ਕਿ ਬਿਨਾਂ ਮਿਲੇ ਜਾਣੇ ਪਛਾਣੇ ਬੰਦੇ ਨੂੰ ਜੱਜ ਨਾ ਕਰੋ।
ਜੱਜ ਨਾ ਕਰੋ।
ਮੈਂ ਆਪਣੇ ਪਿੰਡ ਕਿੰਨਾ ਵਰਕ ਕਰਦਾ, ਕਿੰਨਾ ਆਪਣੇ ਪਿੰਡ ਕਰਦਾ, ਮੈਨੂੰ ਪਤਾ। ਮੈਂ ਐਵੇਂ ਦਾ ਬੰਦਾ ਨਹੀਂ ਹੈਗਾ ਜੀ ਮੈਂ ਕਿਸੇ ਨੂੰ ਦੋ ਹਜ਼ਾਰ ਦੇ ਕੇ ਉਹਦੀ ਇੱਕ ਵੀਡੀਓ ਬਣਾਵਾਂ ਤੇ ਫੇਸਬੁੱਕ ਤੇ ਪਾਵਾਂ ਤੇ ਅਗਲੇ ਦਾ ਮਜ਼ਾਕ ਬਣਾਵਾਂ।
ਆਓ, ਮੈਂ ਪਤਾ ਵੀ ਤੁਹਾਡੇ Father saab ਨੇ ਬਹੁਤ ਕੀਤਾ ਘਰਿਆਲੇ 'ਚ, ਬੜੇ ਲੋਕਾਂ ਦੀ ਮਦਦ ਕੀਤੀ ਆ।
ਬਹੁਤ ਕੀਤਾ, ਤੁਹਾਨੂੰ ਪਤਾ। ਹਾਂ, ਹਾਂਜੀ ਹਾਂਜੀ। ਤੇ ਮੈਨੂੰ ਇਹ ਹੁੰਦਾ ਕਿ ਜਿੰਨਾ ਵੀ ਮੈਂ ਕਰਦਾ ਮੈਨੂੰ ਪਤਾ ਜਾਂ ਉਹ ਵਾਹਿਗੁਰੂ ਨੂੰ ਪਤਾ, ਆਪਾਂ ਉਹਨੂੰ ਜਵਾਬਦੇਹ ਹੈਗੇ ਆ।
ਹਾਂ,
ਲੋਕਾਂ ਤੋਂ ਮੈਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਪਰ ਮੈਂ ਤਾਂ ਬੋਲਿਆ ਕਿ ਇੱਥੇ ਹਮੇਸ਼ਾ ਉਹ ਕਮੈਂਟ ਕਰਦੇ ਆ ਕਿ ਯਾਰ ਇੰਜ ਕਰ ਦਿੰਦਾ। ਮੈਂ ਜਿੰਨੇ ਜੋਗਾ ਹੈਗਾ ਨਾ, ਮੈਂ ਪਿੰਡ ਦੇ ਵਿੱਚ ਉਹਨਾਂ ਵਿਚਰਨ ਦੀ ਕੋਸ਼ਿਸ਼ ਕਰਦਾ, ਹੈਲਪ ਕਰਨ ਦੀ ਕੋਸ਼ਿਸ਼ ਕਰਦਾ ਕਿ ਮੈਂ ਹੈਲਪ ਕਰਾਂ, ਹਨਾ।
ਵਿਚਰਨ ਦੀ ਕੋਸ਼ਿਸ਼। ਨਹੀਂ, ਪੂਰਾ ਨਾਂ ਚੱਲਦਾ। ਅਸੀਂ ਪੁੱਛਿਆ ਗੁਰੀ ਕੋਲੇ ਜਾਣਾ, ਕਹਿੰਦੇ ਯਾਰ ਉਹ ਸਾਹਮਣੇ ਬਾਈ ਦਾ ਫਾਰਮ ਆ।
ਹਾਂਜੀ, ਉਹ ਪਰਮਾਤਮਾ ਦਾ ਸ਼ੁਕਰ ਆ ਤੇ।